ਪਲਾਸਟਿਕ ਦਾ ਨਾ ਉਹ ਰਾ ਮਟੀਰੀਅਲ ਵਗੈਰਾ, ਉਹਨਾਂ ਦੇ ਚੇਅਰ ਵਗੈਰਾ ਬਣਦੀ ਹੈ ਨਾ, ਤੇ ਉਹਦੇ ਇਮੀਡੀਏਟ ਤੁਹਾਨੂੰ ਪਤਾ ਪਲਾਸਟਿਕ ਬਾਰੂਦ ਹੀ ਹੁੰਦਾ ਇੱਕ ਤਰ੍ਹਾਂ ਦਾ, ਇਸ ਕਰਕੇ ਉਹ ਅੱਗ ਜ਼ਿਆਦਾ ਜਲਦੀ ਜਲਦੀ ਭੜਕੀ।
कैसे पता चला कि आग लगी यहाँ पर?
पड़ोसी ने बताया।
कितने बजे आग की घटना हुई?
ये तो पता नहीं, 1:45 बजे फोन आया था मेरे पास।
ਇਮੀਡੀਏਟ ਮਤਲਬ ਕਿ ਜਿਹੜੇ ਸਟੇਸ਼ਨ ਨੇੜੇ ਪੈਂਦਾ, ਫੋਕਲ ਪੁਆਇੰਟ ਦੀ ਗੱਡੀ ਕਢਾਈ, ਫਿਰ ਉਹਦੇ ਨਾਲ ਹੀ ਜਿੱਦਾਂ ਦੀਆਂ ਹੁਣ ਤਿੰਨ ਚਾਰ ਪੰਜ ਗੱਡੀਆਂ ਮੰਗਵਾ ਲਈਆਂ ਤੇ ਰੀਫਿਲ ਹੋ ਕੇ ਦੁਬਾਰਾ ਤੋਂ ਦੁਬਾਰਾ ਭਰੇਗੀ।
तो नहीं कोई मशीन चल रहा हो या ऐसा कुछ हो?
नहीं, नहीं, बंद थी मशीन।
तो पहले भी ऐसा कुछ हुआ था?
हाँ, पहले भी हुआ है।
क्या हुआ था पहले?
पहले गोदाम में आग लगी थी।
गोदाम में आग लगी थी?
हाँ।
तब भी काफी नुकसान हुआ?
हाँ, 2 साल पहले।
2 साल पहले। Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਹੁਣੇ ਹੁਣੇ ਇੱਕ ਬੇਹੱਦ ਜਿਹੜੀ ਹੈ ਦੁਖਦਾਈ ਖਬਰ ਜਿਹੜੀ ਹੈ ਨਿਕਲੀ ਹੈ ਕਿ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ ਔਰ ਇਸ ਅੱਗ ਲੱਗਣ ਨਾਲ ਕਹੀਏ ਤਾਂ ਇਸ ਫੈਕਟਰੀ ਮਾਲਕ ਦਾ ਕਾਫੀ ਜ਼ਿਆਦਾ ਆਰਥਿਕ ਨੁਕਸਾਨ ਹੋਇਆ, ਪਰ ਗਨੀਮਤ ਰਹੀ ਕਿ ਇਸ ਅੱਗ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਮੇਰੇ ਪਿੱਛੇ ਤੁਸੀਂ ਉਹ ਫੈਕਟਰੀ ਦੇਖ ਸਕਦੇ ਹੋ ਜਿੱਥੇ ਤਕਰੀਬਨ 2 ਵਜੇ ਜਿਹੜੀ ਹੈ ਅੱਗ ਲੱਗਦੀ ਹੈ ਔਰ ਅੱਗ ਲੱਗਣ ਨਾਲ ਇੱਥੇ ਬਣਨ ਵਾਲਾ ਪਲਾਸਟਿਕ ਦਾ ਸਮਾਨ ਦੱਸਿਆ ਜਾ ਰਿਹਾ ਬੁਰੀ ਤਰ੍ਹਾਂ ਨਾਲ ਜਲ ਕੇ ਸਵਾਹ ਹੋ ਗਿਆ। ਪਲਾਸਟਿਕ ਦਾ ਦਾਣਾ ਫੈਕਟਰੀ ਦੇ ਵਿੱਚ ਮੌਜੂਦ ਹੈ ਔਰ ਦੱਸਿਆ ਜਾ ਰਿਹਾ ਕਿ ਇਸ ਫੈਕਟਰੀ ਦੇ ਵਿੱਚ ਪਲਾਸਟਿਕ ਦੀਆਂ ਕੁਰਸੀਆਂ ਦਾ ਨਿਰਮਾਣ ਹੁੰਦਾ ਸੀਗਾ। ਪਲਾਸਟਿਕ ਦੀਆਂ ਕੁਰਸੀਆਂ ਜਿਹੜੀਆਂ ਨੇ ਉਹ ਬਣਾਈਆਂ ਜਾਂਦੀਆਂ ਸੀ ਔਰ ਇਹ ਜਿਹੜੀ ਫੈਕਟਰੀ ਹੈ ਇਹਦੇ ਵਿੱਚ ਜਿਹੜੀ ਲੇਬਰ ਕੰਮ ਕਰਦੀ ਹੈ, ਦੁਪਹਿਰ ਨੂੰ ਤਕਰੀਬਨ 1 ਵਜੇ ਲੰਚ ਟਾਈਮ ਦੇ ਵੇਲੇ ਫੈਕਟਰੀ ਨੂੰ ਤਾਲਾ ਲਗਾ ਕੇ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਇੱਥੇ ਅੱਗ ਲੱਗ ਜਾਂਦੀ ਹੈ, ਜੋ ਗਵਾਂਢੀਆਂ ਵੱਲੋਂ ਇਸ ਫੈਕਟਰੀ ਦੇ ਮਾਲਕ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਉਹਨਾਂ ਦੀ ਫੈਕਟਰੀ ਦੇ ਵਿੱਚ ਅੱਗ ਲੱਗ ਗਈ ਹੈ ਔਰ ਅੱਗ ਲੱਗਣ ਦੀ ਸੂਚਨਾ ਮਿਲਣ ਤੋਂ ਬਾਅਦ ਤੁਰੰਤ ਫੈਕਟਰੀ ਮਾਲਕ ਫੈਕਟਰੀ ਦੇ ਵਿੱਚ ਪਹੁੰਚਦਾ ਤਾਂ ਦੇਖਦਾ ਹੈ ਕਿ ਉਹਦਾ ਜੋ ਪੂਰਾ ਸਮਾਨ ਹੈ ਉਹ ਜਲ ਕੇ ਰਾਖ ਹੋ ਚੁੱਕਾ ਹੈ ਔਰ ਜਦ ਕਿ ਇੱਥੇ ਰੱਖਿਆ ਹੋਇਆ ਰਾਅ ਮਟੀਰੀਅਲ ਜਿਹੜਾ ਪਲਾਸਟਿਕ ਦਾ ਦਾਣਾ ਹੈ ਉਹ ਵੀ ਅੱਗ ਦੀ ਚਪੇਟ ਦੇ ਵਿੱਚ ਆ ਚੁੱਕਾ ਸੀਗਾ। ਸ਼ੈੱਡ ਵੀ ਪੂਰੀ ਤਰ੍ਹਾਂ ਨਾਲ ਜਲ ਕੇ ਰਾਖ ਹੋ ਚੁੱਕਾ ਹੈ, ਯਾਨੀ ਕਿ ਕਾਫੀ ਜ਼ਿਆਦਾ ਆਰਥਿਕ ਨੁਕਸਾਨ ਜਿਹੜਾ ਹੈ ਉਹ ਫੈਕਟਰੀ ਮਾਲਕ ਨੂੰ ਹੋਇਆ ਹੈ। ਔਰ ਇੱਥੇ ਗੱਲ ਕਰੀਏ ਤਾਂ ਤਕਰੀਬਨ 5 ਤੋਂ 7 ਫਾਇਰ ਟੈਂਡਰ ਜਿਹੜੇ ਨੇ ਉਹ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਇਹ ਅੱਗ ਬੁਝਾਉਣ ਦੀ ਜਿਹੜੀ ਹੈ ਲਗਾਤਾਰ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਅੱਗ ਤੇ ਕਾਬੂ ਜਿਹੜਾ ਹੈ ਉਹ ਪਾ ਲਿਆ ਗਿਆ ਹੈ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹਲੇ ਵੀ ਜਿਹੜੀ ਹੈ ਕਿਤੇ ਨਾ ਕਿਤੇ ਅੱਗ ਜਿਹੜੀ ਹੈ ਉਹ ਸੁਲਗ ਰਹੀ ਹੈ, ਕਿਉਂਕਿ ਪਲਾਸਟਿਕ ਅੰਦਰ ਮੌਜੂਦ ਹੈ, ਜਿਸ ਕਾਰਨ ਜ਼ਿਆਦਾ ਅੱਗ ਜਿਹੜੀ ਹੈ ਉਹ ਭਿਆਨਕ ਰੂਪ ਲੈ ਗਈ। ਫੈਕਟਰੀ ਮਾਲਕ ਨਾਲ ਗੱਲਬਾਤ ਕਰਾਂਗੇ ਕਿ ਕੀ ਚੀਜ਼ ਜਿਹੜੀ ਹੈ ਉਹਨਾਂ ਦੀ ਫੈਕਟਰੀ ਦੇ ਵਿੱਚ ਬਣਦੀ ਸੀ ਔਰ ਕਿੰਨਾ ਕੁ ਜਿਹੜਾ ਹੈ ਉਹਨਾਂ ਦਾ ਇੱਥੇ ਨੁਕਸਾਨ ਹੋਇਆ। ਮੇਰੇ ਨਾਲ ਫੈਕਟਰੀ ਮਾਲਕ ਕੁਲਦੀਪ ਜੀ ਮੌਜੂਦ ਹੈ। ਹਾਲਾਂਕਿ ਇਹਨਾਂ ਦਾ ਕਾਫੀ ਜ਼ਿਆਦਾ ਆਰਥਿਕ ਨੁਕਸਾਨ ਹੋਇਆ ਔਰ ਇਸ ਅੱਗ ਦੇ ਵਿੱਚ ਬਣਿਆ ਹੋਇਆ ਸਮਾਨ ਹੀ ਨਹੀਂ ਬਲਕਿ ਰਾਅ ਮਟੀਰੀਅਲ ਵੀ ਜਿਹੜਾ ਹੈ ਜਲ ਕੇ ਰਾਖ ਹੋ ਗਿਆ ਹੈ। ਕੁਲਦੀਪ ਜੀ, ਕਿੰਨੇ ਕੁ ਵਜੇ ਸੂਚਨਾ ਮਿਲੀ ਅੱਗ ਲੱਗਣ ਦੀ ਔਰ ਕਿਸ ਚੀਜ਼ ਦਾ ਇੱਥੇ ਨਿਰਮਾਣ ਹੁੰਦਾ ਹੈ?
कुर्सी बनती है।
प्लास्टिक की कुर्सी?
हाँ।
अच्छा, कैसे पता चला कि आग लगी यहाँ पर?
पड़ोसी ने बताया।
कितने बजे आग की घटना हुई है?
ये तो पता नहीं, 1:45 बजे फोन आया था मेरे पास।
अच्छा, क्या बोला उन्होंने?
कि फैक्ट्री में धुआं निकल रहा है, आग लगी भयंकर।
जी, अच्छा, प्लास्टिक की चीज़ें बनती हैं और लेबर भी होगी, तो उस वक्त लेबर मौजूद नहीं थी?
नहीं, बंद थी फैक्ट्री।
फैक्ट्री बंद थी। लंच टाइम के कारण?
हाँ, लंच टाइम के कारण।
लंच टाइम के कारण। अच्छा, बंदे तो मौजूद नहीं थे, पता चला कि कैसे आग लग गई या कोई मशीनरी वगैरह?
अभी कुछ पता नहीं लगा।
सिर्फ कुर्सी बनता है प्लास्टिक का यहाँ पर?
हाँ, प्लास्टिक की कुर्सी।
ऐसा तो नहीं कोई मशीन चल रहा हो या ऐसा कुछ हो?
नहीं, नहीं, बंद थी मशीन।
तो कितना आपका यहाँ पर कितनी कुर्सी तैयार थी या रॉ मटेरियल पड़ा था अंदर?
अभी तो कुछ नहीं बता सकता भैया, कितनी कुर्सी थी, वो गेड़ा कम लगता है, इस मारी आइडिया नहीं है।
लेकिन आपके हिसाब से कितना आपका नुकसान हुआ होगा यहाँ पर अभी?
क्या बता सकता, आइडिया नहीं बता सकता।
लाखों में होगा?
हाँ, करोड़ तो बहुत ज़्यादा होता है।
अच्छा, पहले भी आपके साथ ऐसा हादसा हुआ है? हमने सुना कि पहले भी ऐसा कुछ हुआ था।
हाँ, पहले भी हुआ है।
क्या हुआ था पहले?
पहले गोदाम में आग लगी थी।
गोदाम में आग लग गई थी, तब भी काफी नुकसान हुआ?
हाँ, 2 साल पहले।
2 साल पहले। अभी यहाँ पर आपने कितनी समय पहले खोली फैक्ट्री ये?
इसने तो खोले ना कम से कम 5-6 साल हो गए।
5-6 ਸਾਲ ਹੋ ਗਏ। ਤੇ 5-6 ਸਾਲ ਤੋਂ ਇਹ ਫੈਕਟਰੀ ਜਿਹੜੀ ਹੈ ਚੱਲ ਰਹੀ ਹੈ। ਕੁਲਦੀਪ ਜੀ ਦੱਸ ਰਹੇ ਹੈ ਕਿ 2 ਸਾਲ ਪਹਿਲਾਂ ਵੀ ਇਸੇ ਤਰ੍ਹਾਂ ਦਾ ਇੱਕ ਹਾਦਸਾ ਹੋਇਆ ਸੀ, ਜਿੱਥੇ ਉਹਨਾਂ ਦਾ ਕਾਫੀ ਜ਼ਿਆਦਾ ਆਰਥਿਕ ਨੁਕਸਾਨ ਹੋਇਆ ਔਰ ਇਸ ਵਾਰ ਵੀ ਇਸ ਅੱਗ ਲੱਗਣ ਨਾਲ ਉਹਨਾਂ ਦਾ ਕਾਫੀ ਜ਼ਿਆਦਾ ਆਰਥਿਕ ਨੁਕਸਾਨ ਹੋਇਆ ਹੈ। ਕਿੰਨੇ ਫਾਇਰ ਟੈਂਡਰ ਜਿਹੜੇ ਹੈ ਮੌਕੇ ਤੇ ਆਏ ਹੈ, ਗੱਲਬਾਤ ਕਰ ਲੈਂਦੇ ਆ। ਸਰ, ਕਿਸ ਚੀਜ਼ ਦੀ ਇਹ ਫੈਕਟਰੀ ਸੀਗੀ ਔਰ ਕੀ ਆਪਾਂ ਨੂੰ ਸੂਚਨਾ ਮਿਲੀ ਸੀ?
ਸਰ, ਸਾਨੂੰ 2:45 ਤੇ ਕਾਲ ਆਈ ਸੀ ਕਿ ਫੋਕਲ ਪੁਆਇੰਟ ਫੇਜ਼ 7 ਦੇ ਵਿੱਚ ਕੋਈ ਕੁਰਸੀਆਂ ਬਣਾਉਂਦੇ ਆ, ਪਲਾਸਟਿਕ ਦਾਣੇ ਵਗੈਰਾ ਦੀ ਫੈਕਟਰੀ ਆ ਤੇ ਉਹਦੇ ਵਿੱਚ ਅੱਗ ਲੱਗੀ। ਇਮੀਡੀਏਟ ਮਤਲਬ ਕਿ ਜਿਹੜੇ ਸਟੇਸ਼ਨ ਨੇੜੇ ਪੈਂਦਾ ਫੋਕਲ ਪੁਆਇੰਟ ਦੀ ਗੱਡੀ ਕਢਾਈ, ਫਿਰ ਉਹਦੇ ਨਾਲ ਹੀ ਜਿੱਦਾਂ ਦੀਆਂ ਹੁਣ ਤਿੰਨ ਚਾਰ ਪੰਜ ਗੱਡੀਆਂ ਮੰਗਵਾ ਲਈਆਂ ਤੇ ਰੀਫਿਲ ਹੋ ਕੇ ਦੁਬਾਰਾ ਤੋਂ ਦੁਬਾਰਾ ਭਰੇ ਗਈ।
ਜੀ ਬਿਲਕੁਲ, ਦੱਸਿਆ ਜਾ ਰਿਹਾ ਕਿ 5 ਤੋਂ 6 ਫਾਇਰ ਟੈਂਡਰਸ ਜਿਹੜੇ ਇਸਤੇਮਾਲ ਹੋਏ।
ਹਾਂਜੀ, 5 ਤੋਂ 6 ਫਾਇਰ ਟੈਂਡਰ ਮਤਲਬ ਕਿ ਜੋ ਮੌਕੇ ਦੇ ਉੱਤੇ ਕੰਮ ਕਰ ਰਹੇ ਆ, ਖਾਲੀ ਹੋ ਰਹੇ, ਭਰ ਕੇ ਦੁਬਾਰਾ ਫਿਰ ਲਗਾਏ ਗਏ।
ਮਤਲਬ ਪਲਾਸਟਿਕ ਦੇ ਕਾਰਨ ਇੰਨੀ ਭਿਆਨਕ ਹੋ ਗਈ ਅੱਗ ਇਹ?
ਸਰ, ਪਲਾਸਟਿਕ ਦਾਣਾ ਉਹ ਰਾ ਮਟੀਰੀਅਲ ਵਗੈਰਾ ਉਹਨਾਂ ਦੇ ਚੇਅਰ ਵਗੈਰਾ ਬਣਦੀ ਹੈ ਨਾ, ਤੇ ਉਹਦੇ ਇਮੀਡੀਏਟ ਤੁਹਾਨੂੰ ਪਤਾ ਪਲਾਸਟਿਕ ਬਾਰੂਦ ਹੀ ਹੁੰਦਾ ਇੱਕ ਤਰ੍ਹਾਂ ਦਾ, ਇਸ ਕਰਕੇ ਉਹ ਅੱਗ ਜ਼ਿਆਦਾ ਜਲਦੀ ਜਲਦੀ ਭੜਕੀ।
ਜੀ, ਅੱਛਾ, ਕਿੰਨਾ ਕੁ ਸਮਾਂ ਲੱਗ ਗਿਆ ਸਰ ਅੱਗ ਤੇ ਕਾਬੂ ਪਾਉਣ ਨੂੰ ਔਰ ਕਿੰਨੇ ਫਾਇਰ ਟੈਂਡਰਸ ਇਸਤੇਮਾਲ ਹੋਏ?
ਮੈਕਸਿਮਮ 2 ਕੁ ਘੰਟੇ ਤੋਂ ਉੱਪਰ ਲੱਗ ਗਏ ਆ ਸਾਡੇ ਫਾਇਰ ਟੈਂਡਰ, ਉਹੀ 6 ਤੋਂ 7 ਯੂਜ਼ ਕੀਤੇ।
ਤੇ ਹੁਣ ਪੂਰੀ ਤਰ੍ਹਾਂ ਨਾਲ ਬੁਝ ਗਈ ਹੈ, ਹਾਲੇ ਵੀ ਕੁਝ?
ਨਹੀਂ, ਪੂਰੀ ਤਰ੍ਹਾਂ ਬੁਝ ਗਈ ਆ, ਕੰਮ ਫਿਨਿਸ਼ ਕਰਕੇ ਹੀ ਬਾਹਰ ਖੜੇ ਹੋਏ ਆ।
ਜੀ, ਅੱਛਾ, ਫੈਕਟਰੀ ਮਾਲਕ ਦਾ ਕਹਿਣਾ ਹੈਗਾ ਕਿ ਫੈਕਟਰੀ ਬੰਦ ਸੀਗੀ, ਇਸ ਕਾਰਨ ਕੁਝ ਥੋੜਾ ਜਿਹਾ ਇਨਵੈਸਟੀਗੇਟ ਹੋਇਆ ਕਿ ਕਿਉਂ ਇਹ ਅੱਗ ਲੱਗੀ ਹੋਏਗੀ?
ਸਰ, ਇਹਦੇ ਬਾਰੇ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਸਾਨੂੰ ਤਾਂ ਅੱਗ ਲੱਗਣ ਤੋਂ ਬਾਅਦ ਹੀ ਮੌਕੇ ਤੇ ਬੁਲਾਇਆ ਜਾਂਦਾ ਤੇ ਉਹਦੇ ਬਾਰੇ ਮਾਲਕਾਂ ਨੂੰ ਪਤਾ ਹੋਏਗਾ ਬੰਦ ਆ ਜਾਂ ਕਿਸ
ਨਹੀਂ, ਜਦੋਂ ਤੁਸੀਂ ਅੰਦਰ ਗਏ, ਕਿਉਂਕਿ ਫੈਕਟਰੀ ਬੰਦ ਸੀਗੀ, ਕਿ ਮਸ਼ੀਨ ਵਗੈਰਾ ਚੱਲਦੀ ਹੋਵੇ ਜਾਂ ਇਸ ਤਰ੍ਹਾਂ ਕੁਝ?
ਪਤਾ ਨਹੀਂ ਸਰ, ਮਤਲਬ ਕਿ ਜੋ ਮਾਲਕਾਂ ਦੇ ਕਹਿਣ ਦੇ ਮੁਤਾਬਿਕ ਵੀ ਤਿੰਨ ਚਾਰ ਬੰਦੇ ਸੀਗੇ, ਉਹ ਕੰਮ ਕਰ ਰਹੇ ਸੀ, ਨਹੀਂ ਕਰ ਰਹੇ ਸੀ, ਉਹਦੇ ਬਾਰੇ ਨਹੀਂ ਪਤਾ। ਤੇ ਮਾਲਕ ਦਾ ਆਪ ਬਿਆਨ ਹੈ ਕਿ ਸਾਡੀ ਫੈਕਟਰੀ ਬੰਦ ਰਹਿੰਦੀ ਹੈ।
ਜੀ, ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੈ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਫਾਇਰ ਟੈਂਡਰ ਜਿਹੜੇ ਨੇ ਇਸ ਵਕਤ ਵੀ ਮੌਕੇ ਤੇ ਮੌਜੂਦ ਹੈ ਔਰ ਜਦ ਕਿ 2 ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਫਿਲਹਾਲ ਦੱਸ ਦਈਏ ਕਿ ਫੈਕਟਰੀ ਦੇ ਅੰਦਰ ਅੱਗ ਪੂਰੀ ਤਰ੍ਹਾਂ ਨਾਲ ਬੁਝ ਚੁੱਕੀ ਹੈ, ਪਰ ਘੱਟੋ ਘੱਟ 6 ਤੋਂ ਫਾਇਰ ਟੈਂਡਰ ਜਿਹੜੇ ਨੇ ਉਹਨਾਂ ਨੂੰ ਜਿਹੜਾ ਇਸ ਅੱਗ ਬੁਝਾਉਣ ਦੇ ਵਿੱਚ ਇਸਤੇਮਾਲ ਕੀਤਾ ਗਿਆ। ਪਰ ਫੈਕਟਰੀ ਮਾਲਕ ਜੋ ਦੱਸ ਰਿਹਾ ਹੈ, ਉਸ ਦੇ ਹਿਸਾਬ ਦੇ ਨਾਲ ਇਹ ਦੂਸਰੇ ਸਾਲ ਦੇ ਵਿੱਚ ਦੂਸਰੀ ਘਟਨਾ ਹੈ ਜੋ ਉਸ ਦੇ ਨਾਲ ਵਾਪਰੀ ਹੈ, ਜਿਸ ਕਾਰਨ ਉਸ ਨੂੰ ਕਾਫੀ ਆਰਥਿਕ ਨੁਕਸਾਨ ਹੋਇਆ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.